ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪਹਿਲਾਂ ਆਹ ਖਾਰੇ ਵਕੀਲ ਦੀ ਛੋਟੀ ਜਿਹੀ ਵੀਡੀਓ ਹੈ, ਇਹ ਸੁਣੋ, ਫਿਰ ਆਪਾਂ ਇਹਦੇ ਤੇ ਗੱਲਬਾਤ ਕਰਨੀ ਹੈ।
ਰੁਲ ਗਿਆ। ਦਲਜੀਤ ਸਿੰਘ ਕਲਸੀ ਦਾ ਫਿਲਮਾਂ ਦਾ ਕੰਮ ਸੀ, ਉਹ ਰੁਲ ਗਿਆ। ਗੁਰਮੀਤ ਸਿੰਘ ਬੁੱਕਣ ਵਾਲਾ ਦਾ ਜੋ ਸਟੋਰ ਸਿੰਘ ਰਾਉਕੇ, ਉਹਨਾਂ ਦੀ ਨੌਕਰੀ ਚਲੀ ਗਈ। ਭਾਈ ਅੰਮ੍ਰਿਤਪਾਲ ਸਿੰਘ ਦਾ ਸਾਰਾ ਟਰਾਂਸਪੋਰਟ ਦਾ ਕੰਮ ਸੀ ਦੁਬਈ ਦੇ ਵਿੱਚ, ਉਹ ਸਾਰਾ ਰੁਲ ਗਿਆ। ਦਲਜੀਤ ਸਿੰਘ ਕਲਸੀ ਦਾ ਫਿਲਮਾਂ ਦਾ ਕੰਮ ਸੀ, ਉਹ ਰੁਲ ਗਿਆ। ਗੁਰਮੀਤ ਸਿੰਘ ਬੁੱਕਣ ਵਾਲਾ ਦਾ ਜੋ ਸਟੋਰ ਸੀ ਫਰਨੀਚਰ ਦੇ, ਉਹ ਖਤਮ ਹੋ ਗਏ। ਕੁਲਵੰਤ ਸਿੰਘ ਰਾਉਕੇ, ਉਹਨਾਂ ਦੀ ਨੌਕਰੀ ਚਲੀ ਗਈ। ਭਾਈ ਅੰਮ੍ਰਿਤ
ਇਹ ਵਕੀਲ ਸਾਹਿਬ ਨੇ ਖਾਰਾ ਸਾਹਿਬ, ਤੇ ਇੱਕ ਇਹਨਾਂ ਦੇ ਪਿਤਾ ਜੀ ਨੇ ਜਿਹੜੇ, ਉਹਨਾਂ ਦੇ ਨਾਮ ਨਾਲ ਵੀ ਖਾਰਾ ਹੀ ਲੱਗਦਾ ਤੇ ਉਹ ਵੱਡੀ ਪੱਗ ਵਾਲੇ ਨੇ। ਅੱਛਾ, ਮੈਂ ਗੱਲਬਾਤ ਸ਼ੁਰੂ ਕਿੱਥੋਂ ਕਰਨੀ ਹੈ, ਥੋੜ੍ਹਾ ਜਿਹਾ ਸਮਝਿਓ ਵੀ ਸਾਡੇ ਪੰਜਾਬ ਦੇ ਵਿੱਚ ਉਹ ਮਹਾਮੂਰਖ ਬੇਵਕੂਫ ਲੋਕ, ਜਾਣੀ ਕਿ ਬੇਵਕੂਫ ਕਿੰਨੇ ਕੁ ਨੇ। ਪਰਸੋਂ ਮੈਂ ਬੰਬੇ ਏਅਰਪੋਰਟ ਤੇ ਸੀ ਤੇ ਉੱਥੇ ਇੱਕ ਛੋਟਾ ਜਿਹਾ ਬੱਚਾ, ਬੱਚੇ ਕਵਾਂਗੇ, ਜਿਹਦੀ ਉਮਰ ਅਠਾਰਾਂ ਕੁ ਸਾਲ ਸੀ, ਤੇ ਉਹ ਕੁਝ ਲਿਖ ਰਿਹਾ ਸੀ। ਜਦੋਂ ਲਿਖ ਰਿਹਾ ਸੀ ਤੇ ਮੈਂ ਉਹਦੇ ਵੱਲ ਥੋੜ੍ਹੀ ਜਿਹੀ ਨਿਗਾਹ ਕੀਤੀ ਤਾਂ ਉਹ ਮੇਰੇ ਵੱਲ ਦੇਖਦਾ ਹੈ। ਜਦੋਂ ਮੇਰੇ ਵੱਲ ਦੇਖਦਾ, ਮੈਂ ਉਹ ਤੋਂ ਪੁੱਛ ਲਿਆ, ਮੈਂ ਕਿਹਾ ਬੇਟਾ ਤੂੰ ਕੁਛ ਲਿਖ ਰਿਹਾ ਸੀ? ਕਹਿੰਦਾ ਹਾਂਜੀ ਅੰਕਲ, ਮੈਂ ਕੁਛ ਲਿਖ ਰਿਹਾ ਸੀ। ਮੈਂ ਕਿਹਾ ਵੀ ਕੀ ਲਿਖ ਰਿਹਾ ਸੀ? ਤੇ ਚਲੋ ਉਹਦਾ ਮੈਂ ਨਾਂ ਨਹੀਂ ਲੈਣਾ ਹੁਣ, ਕਿਉਂਕਿ ਫਿਰ ਇਹ ਪ੍ਰੋਬਲਮ ਪੈ ਜਾਂਦੀ ਹੈ। ਉਹਦਾ ਨਾਮ ਨਾ ਗਿੰਨੀ ਬੁੱਕ ਦੇ ਵਿੱਚ ਇੱਕ ਰਿਕਾਰਡ ਬਣਾਇਆ ਉਹਨੇ, ਉਹਦਾ ਨਾਮ ਦਰਜ ਹੈ ਗਿੰਨੀ ਬੁੱਕ ਦੇ ਵਿੱਚ। ਉਹ ਕਹਿੰਦਾ ਜੀ ਮੈਂ ਇੱਕ ਛੋਟੀ ਜਿਹੀ ਸਟੋਰੀ ਲਿਖ ਰਿਹਾ, ਕਹਿੰਦਾ ਵੀ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਬੇਵਕੂਫ ਕੌਣ ਹੈ, ਔਰ ਜੇ ਤੁਸੀਂ ਬਹੁਤਿਆਂ ਦੀ ਗੱਲ ਕਰੋਗੇ ਤਾਂ ਉਹ ਕਿੰਨੇ ਕੁ ਨੇ, ਔਰ ਉਹਨਾਂ ਬੇਵਕੂਫਾਂ ਦਾ ਬੇਵਕੂਫ ਸਰਦਾਰ ਕੌਣ ਹੈ। ਇਹ ਗੱਲ ਉਹਨੇ ਕਹੀ। ਤੇ ਮੈਂ ਕਿਹਾ ਵੀ ਇਸ ਵਿਸ਼ੇ ਤੇ ਮੇਰੇ ਨਾਲ ਕੋਈ ਗੱਲ ਤੁਸੀਂ ਕਰਨਾ ਚਾਹੁੰਦੇ ਹੋ? ਅੱਛਾ, ਪਹਿਲਾਂ ਮੈਂ ਉਹਨੂੰ ਬੱਚਾ ਸਮਝਦਾ ਸੀ, ਜਦੋਂ ਮੈਂ ਇਹ ਗੱਲ ਸੁਣੀ ਫਿਰ ਆਪ ਮੁਹਾਰੇ ਸਤਿਕਾਰ ਬਣਦਾ, ਕਿਉਂਕਿ ਉਹ ਅਠਾਰਾਂ ਸਾਲ ਦਾ ਬੱਚਾ ਨਹੀਂ, ਕਹਿ ਲਈਏ ਇੱਕ ਬਹੁਤ ਵੱਡੀ ਯੋਗਤਾ ਸੀ ਉਹਨਾਂ ਦੇ ਵਿੱਚ। ਮੈਂ ਸਤਿਕਾਰ ਦਿੱਤਾ। ਮੈਂ ਕਿਹਾ ਤੁਸੀਂ ਮੇਰੇ ਨਾਲ ਕੋਈ ਗੱਲ ਕਰਨੀ ਚਾਹੁੰਦੇ ਹੋ?
ਉਹ ਕਹਿੰਦੇ ਮੈਂ ਤਾਂ ਨਹੀਂ ਗੱਲ ਕਰਨੀ, ਤੁਸੀਂ ਚਾਹੁੰਦੇ ਤਾਂ ਦੱਸੋ, ਤੁਸੀਂ ਕੋਈ ਰਾਏ ਦੇਣੀ ਚਾਹੁੰਦੇ ਦੱਸੋ। ਚਲੋ ਮੈਂ ਉੱਥੇ ਚੁੱਪ ਹੀ ਹੋ ਗਿਆ, ਕਿਉਂਕਿ ਜਦੋਂ ਇੰਨਾ ਗਿਆਨਵਾਨ ਬੱਚਾ ਤੁਹਾਡੇ ਸਾਹਮਣੇ ਬੈਠਾ ਹੋਵੇ ਤੇ ਮੈਂ ਤਾਂ ਆਪਣੇ ਆਪ ਨੂੰ ਇਹ ਸਮਝਦਾ ਵੀ ਮੈਂ ਅਨਪੜ੍ਹ ਜਿਹਾ ਬੰਦਾ, ਉਨੀ ਯੋਗਤਾ ਆਪਣੇ ਵਿੱਚ ਹੈ ਨਹੀਂ। ਜਿਹੜੇ ਬੱਚੇ ਨੇ ਅੱਜ ਦੇ ਉਹ ਸ਼ਾਰਪ ਦਿਮਾਗ ਨੇ। ਤੇ ਜਿਹੜੀ ਉਸ ਬੱਚੇ ਨੇ ਗੱਲ ਕਹੀ, ਉਹ ਕਹਿੰਦਾ ਅੰਕਲ ਜੀ ਆਹ ਤੁਹਾਨੂੰ ਮੈਂ ਇੱਕ ਕਲਿੱਪ ਸੈਂਡ ਕਰਤੀ, ਜਿਹੜੀ ਤੁਹਾਨੂੰ ਮੈਂ ਆਹ ਕਲਿੱਪ ਹੁਣ ਸੁਣਾਈ ਹੈ ਨਾ ਵੀਡੀਓ ਦੇ ਵਿੱਚ, ਇਹ ਕੌਣ ਹੈ? ਖਾਰਾ ਵਕੀਲ, ਜਿਹੜਾ ਕਹਿ ਰਿਹਾ ਅੰਮ੍ਰਿਤਪਾਲ ਦਾ ਟਰਾਂਸਪੋਰਟ ਦਾ ਕੰਮ ਸੀ, ਕਿਸੇ ਦਾ ਫਰਨੀਚਰ ਦਾ ਕੰਮ ਸੀ, ਕਿਸੇ ਦਾ ਗੱਡੀਆਂ ਦਾ ਕੰਮ ਸੀ, ਕਿਸੇ ਦੀ ਕੋਈ ਕੰਪਨੀ ਸੀ, ਉਹ ਸਾਰਾ ਕੁਝ ਖਰਾਬ ਹੋ ਗਿਆ ਕੌਮੀ ਮਸਲੇ ਕਰਕੇ, ਇਹ ਕਹਿ ਰਿਹਾ। ਤੇ ਹੁਣ ਤੁਸੀਂ ਅੰਦਾਜ਼ਾ ਲਾਓ ਵੀ ਜਿਹੜੇ ਪੰਜਾਬ ਦੇ ਵਿੱਚ ਲੋਕ ਇਹ ਕਹਿਣਗੇ ਵੀ ਅੰਮ੍ਰਿਤਪਾਲ ਤੇ ਜਾਂ ਜਿਹੜੇ ਡਿਬਰੂਗੜ੍ਹ ਵਾਲੇ ਆ, ਇਹ ਕੌਮ ਦੇ ਆਗੂ ਨੇ ਜਾਂ ਅੰਮ੍ਰਿਤਪਾਲ ਕੌਮ ਦਾ ਆਗੂ ਹੈ, ਤੇ ਉਹਦਾ ਪਾਪਾ ਤਰਸੇਮ ਸਿੰਘ ਉਹ ਭਲਾ ਮਾਨਸ ਹੈ, ਜੇ ਕੋਈ ਬੰਦਾ ਇਹ ਕਹੂਗਾ ਤਾਂ ਇਹ ਸਮਝ ਲਓ ਵੀ ਉਹ ਸਭ ਤੋਂ ਵੱਡਾ ਬੇਵਕੂਫ ਹੋਊਗਾ। ਉਹਦਾ ਨਾਮ ਗਿੰਨੀ ਬੁੱਕ ਦੇ ਵਿੱਚ ਲਿਖਿਆ ਜਾਣਾ ਵੀ ਇਹ ਦੁਨੀਆ ਦਾ ਸਭ ਤੋਂ ਵੱਡਾ ਬੇਵਕੂਫ ਬੰਦਾ ਹੈ ਜਿਹੜਾ ਇਹ ਕਹਿ ਰਿਹਾ ਕਿ ਅੰਮ੍ਰਿਤਪਾਲ ਕੌਮ ਦਾ ਆਗੂ ਹੈ ਤੇ ਉਹਦਾ ਪਾਪਾ ਤਰਸੇਮ ਸਿੰਘ ਭਲਾ ਮਾਨਸ ਹੈ। ਜਿਹੜਾ ਕਹਿੰਦੇ ਬੰਦਾ ਇਹ ਕਹੂਗਾ ਨਾ ਵੀ ਅੰਮ੍ਰਿਤਪਾਲ ਕੌਮ ਦਾ ਆਗੂ ਜਾਂ ਬਾਜੇ ਕੇ ਪ੍ਰਧਾਨ ਮੰਤਰੀ ਵਰਗੇ, ਪੱਪੜਪ੍ਰੀਤ ਵਰਗੇ, ਦਲਜੀਤ ਕਲਸੀ ਵਰਗੇ, ਜਿਹਨਾਂ ਦਾ ਫਿਲਮਾਂ ਦਾ ਕੰਮ ਰੁਲ ਗਿਆ, ਠੀਕ ਹੈ, ਆ ਬੁੱਕਣ ਬੱਕਣ ਵਰਗੇ ਸਾਰੇ, ਤੇ ਜੇ ਕਹਿੰਦੇ ਕੋਈ ਇਹਨਾਂ ਨੂੰ ਕਹੂਗਾ ਵੀ ਇਹ ਕੌਮ ਲਈ ਸੁਹਿਰਦ ਬੰਦੇ ਨੇ, ਇਹ ਕੌਮ ਲਈ ਕੁਝ ਕਰ ਸਕਦੇ ਨੇ, ਅੰਮ੍ਰਿਤਪਾਲ ਕੌਮ ਦਾ ਆਗੂ ਹੋਊਗਾ, ਜਾਂ ਜਿਵੇਂ ਕਹਿੰਦੇ ਭਾਈ ਸਾਹਿਬ ਮੁੱਖ ਮੰਤਰੀ ਬਣਨਗੇ, ਕਹਿੰਦੇ ਜਿਹੜਾ ਬੰਦਾ ਇਹਨਾਂ ਨੂੰ ਕਹੂਗਾ ਜਾਂ ਤਰਸੇਮ ਸਿੰਘ ਅੰਮ੍ਰਿਤਪਾਲ ਦੇ ਭਾਪੇ ਨੂੰ ਭਲਾ ਮਾਨਸ ਕਹੂਗਾ, ਕਹਿੰਦੇ ਉਹ ਸਭ ਤੋਂ ਵੱਡਾ ਬੇਵਕੂਫ ਬੰਦਾ ਹੋਊਗਾ। ਉਹਦਾ ਨਾਮ ਕਿੱਥੇ ਲਿਖਿਆ ਜਾਊ? ਗਿੰਨੀ ਬੁੱਕ ਦੇ ਵਿੱਚ। ਤੇ ਹੁਣ ਇਹਨਾਂ ਬੇਵਕੂਫਾਂ ਦਾ ਜਿਹੜਾ ਆਕਾ ਹੈ, ਜਾਣੀ ਕਿ ਉਹ ਸਭ ਤੋਂ ਵੱਡਾ ਬੇਵਕੂਫ ਹੋਊਗਾ। ਉਹ ਕੌਣ ਹੈ? ਉਹ ਖਾਰਾ ਵਕੀਲ ਪਿਓ ਪੁੱਤ ਨੇ ਆ ਜਿਹੜੇ ਦਿਖਾ ਰਹੇ ਨੇ। ਮੈਂ ਤੁਹਾਡੀ ਵੀਡੀਓ ਦਿਖਾਈ ਹੈ ਜਿਹਦੇ ਵਿੱਚ ਕਹਿ ਰਿਹਾ ਇਹਦਾ ਸਟੋਰ ਸੀ, ਇਹਦਾ ਫਰਨੀਚਰ ਸੀ, ਇਹਦਾ ਟਰਾਂਸਪੋਰਟ ਦਾ ਕੰਮ ਸੀ ਅੰਮ੍ਰਿਤਪਾਲ ਦਾ, ਕਲਸੀ ਦਾ ਫਿਲਮਾਂ ਦਾ ਕਾਰੋਬਾਰ ਖਤਮ ਹੋ ਗਿਆ। ਇਹ ਜਿਹੜਾ ਇਹਨਾਂ ਲੋਕਾਂ ਨੂੰ ਕਹੂਗਾ।
ਜਾਣੀ ਕਿ ਗਿੰਨੀ ਬੁੱਕ ਦੇ ਵਿੱਚ ਨਾਮ ਲਿਖਿਆ ਜਾਊ। ਤੇ ਹੁਣ ਜਿਹੜਾ ਵੀ ਚਾਹੁੰਦਾ ਪੰਜਾਬ ਦਾ ਬੰਦਾ ਵੀ ਮੇਰਾ ਗਿੰਨੀ ਬੁੱਕ ਦੇ ਵਿੱਚ ਨਾਮ ਲਿਖਿਆ ਜਾਵੇ ਔਰ ਲਿਖਿਆ ਜਾਵੇ ਸਭ ਤੋਂ ਵੱਡਾ ਬੇਵਕੂਫ, ਕਹਿੰਦੇ ਉਹ ਇਹ ਕਬੂਲ ਕਰੋ ਵੀ ਅਸੀਂ ਅੰਮ੍ਰਿਤਪਾਲ ਨੂੰ ਕੌਮ ਦਾ ਆਗੂ ਮੰਨਦੇ ਹਾਂ ਤੇ ਅੰਮ੍ਰਿਤਪਾਲ ਦੇ ਭਾਪੇ ਨੂੰ ਭਲਾ ਮਾਨਸ ਮੰਨਦੇ ਹਾਂ। ਤੇ ਜਿਹਨੂੰ ਵੀ ਚਾਅ ਹੈਗਾ ਵੀ ਉਹਦਾ ਨਾਮ ਗਿੰਨੀ ਬੁੱਕ ਵਿੱਚ ਲਿਖਿਆ ਜਾਵੇ, ਤੇ ਇਹ ਵੀਡੀਓ ਸੁਣ ਲਿਓ ਤੇ ਫਿਰ ਤੁਹਾਡਾ ਨਾਮ ਲਿਖਿਆ ਜਾਊ ਜੇ ਤੁਸੀਂ ਇਹ ਗੱਲਾਂ ਮੰਨ ਲਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।